Hello guys, welcome to my YouTube channel Sukh Vlogs ਦੇ ਉੱਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੇ ਅੱਜ ਲੱਗੇ ਆਪਾਂ ਝੋਨੇ 'ਚ ਪਹਿਲੀ ਰੇਹ ਪਾਉਣ ਤੇ ਪੰਜਵਾਂ ਦਿਨ ਆ ਗਿਆ ਇਹਦਾ ਤੇ ਆਪਾਂ ਸੁਕਾਤਾ ਸੀ ਇਹਨੂੰ। ਤੇ ਪਹਿਲਾਂ ਆਪਾਂ ਲੋਹੇ ਦਾ ਛਿੱਟਾ ਦਿੰਨੇ ਆ ਇਕੱਲੇ ਦਾ ਤੇ ਫਿਰ ਜ਼ਿੰਕ ਤੇ ਯੂਰੀਆ ਪਾਵਾਂਗੇ। ਤੇ ਆਪਾਂ ਅੱਧਾ ਕੁ ਗੱਟਾ ਕਿੱਲੇ ਦਾ ਜਿਹੜਾ ਯੂਰੀਆ ਉਹ ਪਾਵਾਂਗੇ ਤੇ ਫਿਰ ਇਹਨੂੰ ਪਾਣੀ ਦਾ ਭਰਾਂਗੇ। ਦਿਨ ਚੌਥਾ, ਪਹਿਲੀ ਰੇਹ, ਬਣੇ ਰਹੋ ਵੀਡੀਓ ਦੇ ਨਾਲ। ਤੇ ਆਹ ਸੀਗੀ ਜ਼ਿੰਕ ਆਪਣੀ 21%, ਆਹ ਸੀ ਲੋਹਾ। ਤੇ ਇਹਦੇ ਨਾਲ ਜਿਹੜੀ ਜੜ ਹੈ, ਸਪਰੇਅ ਆਪਾਂ ਪਾਤੀ ਸੀ। ਆਹ ਕੰਡੀਸ਼ਨ ਹੈ ਝੋਨੇ ਦੀ, ਡੱਕੇ ਚੱਲ ਪਏ ਸਾਰੇ। ਤੇ ਬਣੇ ਰਹੋ ਵੀਡੀਓ ਦੇ ਨਾਲ। ਦੇਖੋ, ਜਿਹੜੀ ਆਪਾਂ ਜ਼ਿੰਕ ਹੈ ਮਿੱਤਰੋ, ਉਹ ਆਪਾਂ ਕਿੱਲੇ ਦੀ ਮੰਨ ਕੇ ਚੱਲੋ ਆਪਾਂ 3 ਕਿੱਲਿਆਂ 'ਚ 50 ਕਿੱਲੋ ਪਾ ਰਹੇ ਹਾਂ ਤੇ ਲਾ ਲਿਓ ਹਿਸਾਬ, 16-17 ਕਿੱਲੋ ਕਿੱਲੇ ਦੀ ਆ ਜੂਗੀ। ਤੇ ਜਿਹੜਾ ਲੋਹਾ ਉਹ ਆਪਾਂ ਪਾ ਰਹੇ ਹਾਂ 8 ਕੁ ਕਿੱਲੋ ਕਿੱਲੇ ਦਾ ਤੇ ਯੂਰੀਆ ਪਾ ਰਹੇ ਹਾਂ ਆਪਾਂ ਅੱਧਾ ਕੁ ਗੱਟਾ ਕਿੱਲੇ ਦਾ, ਠੀਕ ਹੈ। ਤੇ ਚੌਥਾ ਦਿਨ ਹੈ, ਪੰਜਵਾਂ ਅੱਜ ਝੋਨੇ ਨੂੰ, ਤੇ ਕੇਰਾਂ ਡੱਕੇ ਹਰੇ ਹੋਣ ਲੱਗ ਗਏ ਸਾਰੇ। ਤੇ ਉਸ ਤੋਂ ਬਾਅਦ ਫਿਰ ਆਪਾਂ ਉਹਦੀ ਵੀਡੀਓ ਬਣਾਵਾਂਗੇ। ਪਾਣੀ ਹਜੇ ਸੁਕਾਇਆ ਹੋਇਆ ਇਹਦੇ 'ਚ ਰੇਹ ਪਾਉਣ ਨਾਲ ਇਹਦੇ ਕਰਕੇ, ਫਿਰ DAP ਵੀ ਪਾਵਾਂਗੇ ਇਹਦੇ 'ਚ। ਬਣੇ ਰਹੋ ਵੀਡੀਓ ਦੇ ਨਾਲ। ਤੇ ਲਾਈਟ ਚੱਲੀ ਜਾਂਦੀ ਹੈ, ਮੋਟਰ ਪਈ ਆ ਬੰਦ, ਉਹ ਥੱਲੇ ਰਹਿ ਗਿਆ ਇੱਕ ਆਪਣੇ, ਉਹਦੇ 'ਚ ਵੀ ਪਾਉਣੀ ਉਹ ਸੀ। ਚੱਲਦੇ ਆ, ਮਿਲਦੇ ਆ ਉਹਦੇ 'ਚ ਹੀ, ਦਿਖਾਉਣੇ ਆ ਤੁਹਾਨੂੰ ਚੱਲ ਕੇ। ਚਲੋ ਠੀਕ ਆ ਫਿਰ। ਤੇ ਜਿਹੜੀ ਆਪਣੀ ਆਹ ਜ਼ਿੰਕ ਉਹ ਇਹ ਹੀ ਹੈ, ਦੇਖੋ ਆਹ ਵਾਲੀ ਆ ਤੇ ਆਹ ਵਾਲੀ ਯੂਰੀਆ। ਠੀਕ ਆ ਬਾਈ। ਉਹ ਮਿੱਤਰੋ, ਬੰਦੇ ਲਾਤੇ ਥੱਲੇ ਵਾਲੇ ਚ 2 ਕਿੱਲਿਆਂ ਦੇ ਤੇ ਦੇਖੋ ਡੱਕਿਆਂ ਦੀ ਗਰੋਥ ਲੱਗ ਗਿਆ ਹਰਿਆਰ ਮਾਰਨੇ ਵੀ। ਇਹਦੇ 'ਚ ਹੀ ਪਾਣੀ ਬੰਦ ਕਰਿਆ ਹੋਇਆ ਕੇਰਾਂ ਤੇ ਇਹਦੇ ਵਿੱਚ ਹੀ ਮਿਲਾਵਟ ਕਰੀ ਹੋਈ ਹੈ ਸਾਰੀ, ਲੋਹਾ, ਜ਼ਿੰਕ, ਯੂਰੀਆ ਆਹ ਪਈ ਆ। ਤੇ ਚਲੋ ਸਿੱਟ ਦਈਏ ਫਿਰ, ਮਿਲਦੇ ਆ ਫਿਰ। ਜਿੱਦਣ ਆਪਣਾ ਝੋਨਾ ਲੱਗਿਆ ਤੇ ਆਪਾਂ ਹੋ ਗਏ ਸੀ ਥੋੜ੍ਹੇ ਜਿਹੇ ਬਿਮਾਰ ਤੇ ਤਾਂ ਕਰਕੇ ਵੀਡੀਓ ਬਣਾ ਨਹੀਂ ਸਕੇ ਤੇ ਥੋੜ੍ਹਾ ਸਰੀਰ ਡਾਊਨ ਹੋ ਗਿਆ ਸੀਗਾ। ਨਾ ਕੱਦੂ ਦੀ ਵੀਡੀਓ ਪਾ ਸਕੇ ਤੇ ਨਾ ਝੋਨਾ ਲਾਉਂਦੇ ਦੀ ਵੀਡੀਓ ਪਾ ਸਕੇ। ਤੇ ਮੈਂ ਸੋਚਿਆ ਚੱਲ ਹੁਣ ਥੋੜ੍ਹੇ ਠੀਕ ਹੋਏ ਆ, ਰੇਹ ਪਵਾ ਰਹੇ ਆ ਆਪਾਂ ਉਹਨਾਂ ਤੋਂ, ਆਪਣੇ ਬੰਦਿਆਂ ਤੋਂ। ਤੇ ਮੈਂ ਸੋਚਿਆ ਚੱਲ ਹੁਣ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ ਤੇ ਜਿਵੇਂ ਜਿਵੇਂ ਇਹ ਅੱਗੇ ਅੱਗੇ ਗਰੋਥ ਕਰੂਗਾ, ਉਵੇਂ ਉਵੇਂ ਤੁਹਾਨੂੰ ਵੀਡੀਓ ਪਾਵਾਂਗੇ। ਤੇ ਇਹਦੇ 'ਚ ਦਵਾਈ ਪਾਤੀ ਸੀ ਤੇ ਅਸੀਂ ਕਲੋਰੋ ਪਾਉਣੇ ਆ, ਕਲੋਰੋ ਹੀ ਪਾਤੀ ਸੀ। ਫਿਰ ਉਹ ਤੋਂ ਬਾਅਦ ਅਸੀਂ ਭਰ ਕੇ ਇਹਨੂੰ ਪਾਣੀ ਦਾ ਸੁਕਾਤਾ। ਫਿਰ ਰੇਹ ਰੂ ਪਾ ਕੇ ਹੁਣ ਅੱਜ ਆਥਣੇ ਇਹਦੇ 'ਚ ਫੇਰ ਪਾਣੀ ਭਰ ਦਾਂਗੇ। ਇਹ ਤੋਂ ਬਾਅਦ ਨਹੀਂ ਸੁਕਾਉਣਾ ਇਹਦੇ 'ਚ ਪਾਣੀ। ਠੀਕ ਆ ਬਾਈ।